ਕਾਂਗਰਸ ਪਾਰਟੀ ਦੇ ਵੱਲੋਂ ਬਲਾਚੌਰ ਦੇ ਮੁੱਖ ਚੌਂਕ ਵਿਖੇ ਰਵਨੀਤ ਬਿੱਟੂ ਦਾ ਪੁਤਲਾ ਫੂਕਿਆ ਗਿਆ। ਨਵਾਂਸ਼ਹਿਰ, ਅੱਜ ਮਿਤੀ 18 ਸਤੰਬਰ 2024 ਨੂੰ ਕਰੀਬ ਸ਼ਾਮ ਦੇ 4 ਵਜੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ ਦੀ ਅਗਵਾਈ ਦੇ ਹੇਠ ਸਮੂਹ ਕਾਂਗਰਸੀ ਆਗੂਆਂ ਦੇ ਵੱਲੋਂ ਰਵਨੀਤ ਬਿੱਟੂ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਉਹਨਾਂ ਨੇ ਮੋਦੀ ਸਰਕਾਰ ਖਿਲਾਫ ਅਤੇ ਰਵਨੀਤ ਬਿੱਟੂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਰਵਨੀਤ ਬਿੱਟੂ ਹਾਏ ਹਾਏ! ਹਾਏ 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 ਹਾਏ! ਰਵਨੀਤ ਬਿੱਟੂ ਹਾਏ ਹਾਏ! ਹਾਏ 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 ਹਾਏ! ਇਹ ਕੀ ਹੋਇਆ? ਬਿੱਟੂ ਮੋਇਆ! ਇਹ ਕੀ ਹੋਇਆ? ਬਿੱਟੂ ਮੋਇਆ! ਇਹ ਕੀ ਹੋਇਆ? ਬਿੱਟੂ ਮੋਇਆ!
ਰਾਹੁਲ ਗਾਂਧੀ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਰਾਹੁਲ ਗਾਂਧੀ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਫ਼ਰਤ ਦਾ ਵਪਾਰੀ ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ!
ਹਾਂਜੀ ਭਾਜੀ, ਅੱਜ ਦੇ ਰੋਸ ਪ੍ਰਦਰਸ਼ਨ ਬਾਰੇ ਜਾਣਕਾਰੀ ਸਾਂਝੀ ਕਰਿਓ।
ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ ਆ ਭਾਜਪਾ ਦੀ ਸਰਕਾਰ ਦੇ ਖਿਲਾਫ, ਜਿਹੜਾ ਇੰਡੀਆ ਦਾ ਸਭ ਤੋਂ ਵੱਡਾ ਵਪਾਰੀ ਹੈ ਨਰਿੰਦਰ ਮੋਦੀ ਦੇ ਖਿਲਾਫ, ਕੰਗਣਾ ਰਣੌਤ ਦੇ ਖਿਲਾਫ, ਆ ਨਫ਼ਰਤ ਦੀ ਰਾਜਨੀਤੀ ਦੇ ਖਿਲਾਫ, ਵਪਾਰੀ ਵਰਗ ਜਿਹੜਾ ਅੱਜ ਦਿਨ ਅਮੀਰਾਂ ਨੂੰ ਅਮੀਰ, ਗਰੀਬ ਨੂੰ ਗਰੀਬ ਕਰਨ ਦੇ ਉੱਤੇ ਲੱਗਿਆ ਹੋਇਆ, ਉਹਦੇ ਖਿਲਾਫ, ਭਾਜਪਾ ਦੀ ਜਿਹੜੀ ਨਫ਼ਰਤ ਦੀ ਰਾਜਨੀਤੀ ਆ ਉਹਦੇ ਖਿਲਾਫ ਅੱਜ ਕਾਂਗਰਸ ਪਾਰਟੀ ਨੇ ਪੂਰੇ ਭਾਰਤ ਵਿੱਚ ਜਿਹੜਾ ਹੈਗਾ ਅੱਜ ਦੇ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ।
ਕੀ ਬੁਖਲਾਹਟ ਆ ਰਹੀ ਹੈ ਨਜ਼ਰ ਕਿ ਰਾਹੁਲ ਗਾਂਧੀ ਤੇ ਬਾਰ-ਬਾਰ ਅਟੈਕ ਹੋ ਰਹੇ ਆ?
ਦੇਖੋ, ਭਾਜਪਾ ਦੀ ਜਿਹੜੀ ਸਰਕਾਰ ਹੈਗੀ ਆ, ਉਹ ਕਿਤੇ ਨਾ ਕਿਤੇ ਰਾਹੁਲ ਗਾਂਧੀ ਜੀ ਦੀ ਪਪੂਲੈਰਿਟੀ ਤੋਂ ਡਰੀ ਹੋਈ ਹੈ। ਰਾਹੁਲ ਗਾਂਧੀ ਦੀ ਵਿਚਾਰਧਾਰਾ, ਜਿਹਦੇ ਵਿੱਚ ਲੋਕਾਂ ਨੂੰ ਜੋੜਨ ਦੀ ਗੱਲ ਕਰਦੇ ਆ, ਜਿਹਦੇ ਵਿੱਚ ਉਹ ਪਿਆਰ ਮੁਹੱਬਤ ਦੀ ਗੱਲ ਕਰਦੇ ਆ, ਜਿਹਦੇ ਵਿੱਚ ਉਹ ਨਫ਼ਰਤ ਦੇ ਖਿਲਾਫ ਇਕੱਠੇ ਹੋਣ ਦੀ ਗੱਲ ਕਰਦੇ ਆ, ਜਿਹਦੇ ਵਿੱਚ ਆਮ ਲੋਕਾਂ ਦੀ ਉਹ ਗੱਲ ਕਰਦੇ ਆ, ਜਿਹਦੇ ਵਿੱਚ ਉਹ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਗੱਲ ਕਰਦੇ ਆ, ਜਿਹਦੇ ਵਿੱਚ ਜਿਹੜਾ ਉਹ ਪਾਵਰ ਸੈਕਟਰ ਆਮ ਲੋਕਾਂ ਦੇ ਘਰਾਂ ਤੱਕ ਲੈ ਕੇ ਜਾਇਆ ਚਾਹੁੰਦੇ, ਭਾਜਪਾ ਨੂੰ ਹਜਮ ਨਹੀਂ ਹੁੰਦਾ। ਇਸ ਕਰਕੇ ਉਹ ਮੁੱਦਿਆਂ ਨੂੰ ਭਟਕਾਉਣ ਲਈ ਉਹ ਜਿਹੜੀ ਰਾਜਨੀਤੀ ਹੈ ਦੁਬਾਰਾ ਤੋਂ ਇਹਨਾਂ ਗੱਲਾਂ ਤੇ ਲੈ ਕੇ ਜਾਂਦੀ ਹੈ, ਕਿਸੇ ਤਰੀਕੇ ਨਫ਼ਰਤ ਫੈਲਾ ਕੇ ਲੋਕਾਂ ਨੂੰ ਅਸੀਂ ਵੰਡੀਏ। ਪਰ ਲੋਕ ਬੜੇ ਸਿਆਣੇ ਹੈ, ਲੋਕੀ ਸਭ ਸਮਝਦੇ ਆ। ਅੱਜ ਕਾਂਗਰਸ ਪਾਰਟੀ ਨੇ ਜਿਹੜਾ ਪੂਰੇ ਭਾਰਤ ਵਿੱਚ ਅੱਜ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ, ਉਮੀਦ ਕਰਦੇ ਆ ਇਹਦੇ ਨਾਲ ਇਹਨਾਂ ਦੀ ਕੁਝ ਅਕਲ ਟਿਕਾਣੇ ਆਊਗੀ, ਨਹੀਂ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਨੇ ਤੇ ਸਮੂਹ ਭਾਰਤ ਨੇ ਭਾਜਪਾ ਨੂੰ ਮੂੰਹ ਤੋੜੀ ਦਾ ਜਵਾਬ ਦੇਣਾ।
ਹਾਂਜੀ ਭਾਜੀ, ਅੱਜ ਦੇ ਰੋਸ ਪ੍ਰਦਰਸ਼ਨ ਬਾਰੇ ਜਾਣਕਾਰੀ ਸਾਂਝੀ ਕਰਿਓ।
ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ ਆ ਭਾਜਪਾ ਦੀ ਸਰਕਾਰ ਦੇ ਖਿਲਾਫ, ਜਿਹੜਾ ਇੰਡੀਆ ਦਾ ਸਭ ਤੋਂ ਵੱਡਾ ਵਪਾਰੀ ਹੈ ਨਰਿੰਦਰ ਮੋਦੀ ਦੇ ਖਿਲਾਫ, ਕੰਗਣਾ ਰਣੌਤ ਦੇ ਖਿਲਾਫ, ਆ ਨਫ਼ਰਤ ਦੀ ਰਾਜਨੀਤੀ ਦੇ ਖਿਲਾਫ, ਵਪਾਰੀ ਵਰਗ ਜਿਹੜਾ ਅੱਜ ਦਿਨ ਅਮੀਰਾਂ ਨੂੰ ਅਮੀਰ, ਗਰੀਬ ਨੂੰ ਗਰੀਬ ਕਰਨ ਦੇ ਉੱਤੇ ਲੱਗਿਆ ਹੋਇਆ, ਉਹਦੇ ਖਿਲਾਫ, ਭਾਜਪਾ ਦੀ ਜਿਹੜੀ ਨਫ਼ਰਤ ਦੀ ਰਾਜਨੀਤੀ ਆ ਉਹਦੇ ਖਿਲਾਫ ਅੱਜ ਕਾਂਗਰਸ ਪਾਰਟੀ ਨੇ ਪੂਰੇ ਭਾਰਤ ਵਿੱਚ ਜਿਹੜਾ ਹੈਗਾ ਅੱਜ ਦੇ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ।
ਕੀ ਬੁਖਲਾਹਟ ਆ ਰਹੀ ਹੈ ਨਜ਼ਰ ਕਿ ਰਾਹੁਲ ਗਾਂਧੀ ਤੇ ਬਾਰ-ਬਾਰ ਅਟੈਕ ਹੋ ਰਹੇ ਆ?
ਦੇਖੋ, ਭਾਜਪਾ ਦੀ ਜਿਹੜੀ ਸਰਕਾਰ ਹੈਗੀ ਆ, ਉਹ ਕਿਤੇ ਨਾ ਕਿਤੇ ਰਾਹੁਲ ਗਾਂਧੀ ਜੀ ਦੀ ਪਪੂਲੈਰਿਟੀ ਤੋਂ ਡਰੀ ਹੋਈ ਹੈ। ਰਾਹੁਲ ਗਾਂਧੀ ਦੀ ਵਿਚਾਰਧਾਰਾ ਜਿਹਦੇ ਵਿੱਚ ਲੋਕਾਂ ਨੂੰ ਉਹ ਜੋੜਨ ਦੀ ਗੱਲ ਕਰਦੇ ਆ, ਜਿਹਦੇ ਵਿੱਚ ਉਹ ਪਿਆਰ ਮੁਹੱਬਤ ਦੀ ਗੱਲ ਕਰਦੇ ਆ, ਜਿਹਦੇ ਵਿੱਚ ਉਹ ਨਫ਼ਰਤ ਦੇ ਖਿਲਾਫ ਇਕੱਠੇ ਹੋਣ ਦੀ ਗੱਲ ਕਰਦੇ ਆ, ਜਿਹਦੇ ਵਿੱਚ ਆਮ ਲੋਕਾਂ ਦੀ ਉਹ ਗੱਲ ਕਰਦੇ ਆ, ਜਿਹਦੇ ਵਿੱਚ ਉਹ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਗੱਲ ਕਰਦੇ ਆ, ਜਿਹਦੇ ਵਿੱਚ ਜਿਹੜਾ ਉਹ ਪਾਵਰ ਸੈਕਟਰ ਆਮ ਲੋਕਾਂ ਦੇ ਘਰਾਂ ਤੱਕ ਲੈ ਕੇ ਜਾਇਆ ਚਾਹੁੰਦੇ, ਭਾਜਪਾ ਨੂੰ ਆਹ ਹਜਮ ਨਹੀਂ ਹੁੰਦਾ। ਇਸ ਕਰਕੇ ਉਹ ਮੁੱਦਿਆਂ ਨੂੰ ਭਟਕਾਉਣ ਲਈ ਉਹ ਜਿਹੜੀ ਰਾਜਨੀਤੀ ਹੈ ਦੁਬਾਰਾ ਤੋਂ ਇਹਨਾਂ ਗੱਲਾਂ ਤੇ ਲੈ ਕੇ ਜਾਂਦੀ ਹੈ, ਕਿਸੇ ਤਰੀਕੇ ਨਫ਼ਰਤ ਫੈਲਾ ਕੇ ਲੋਕਾਂ ਨੂੰ ਅਸੀਂ ਵੰਡੀਏ। ਪਰ ਲੋਕ ਬੜੇ ਸਿਆਣੇ ਹੈ, ਲੋਕੀ ਸਭ ਸਮਝਦੇ ਆ। ਅੱਜ ਕਾਂਗਰਸ ਪਾਰਟੀ ਨੇ ਜਿਹੜਾ ਪੂਰੇ ਭਾਰਤ ਵਿੱਚ ਅੱਜ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ, ਉਮੀਦ ਕਰਦੇ ਆ ਇਹਦੇ ਨਾਲ ਇਹਨਾਂ ਦੀ ਕੁਝ ਅਕਲ ਟਿਕਾਣੇ ਆਊਗੀ, ਨਹੀਂ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਨੇ ਤੇ ਸਮੂਹ ਭਾਰਤ ਨੇ ਭਾਜਪਾ ਨੂੰ ਮੂੰਹ ਤੋੜੀ ਦਾ ਜਵਾਬ ਦੇਣਾ।
ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਨਰਿੰਦਰ ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਹੁਲ ਗਾਂਧੀ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰਵਨੀਤ ਬਿੱਟੂ ਮੁਰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਰਵਨੀਤ ਬਿੱਟੂ ਹਾਏ ਹਾਏ! ਹਾਏ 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 ਹਾਏ! ਰਵਨੀਤ ਬਿੱਟੂ ਹਾਏ ਹਾਏ! ਹਾਏ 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 ਹਾਏ! ਇਹ ਕੀ ਹੋਇਆ? ਬਿੱਟੂ ਮੋਇਆ! ਇਹ ਕੀ ਹੋਇਆ? ਬਿੱਟੂ ਮੋਇਆ! ਇਹ ਕੀ ਹੋਇਆ? ਬਿੱਟੂ ਮੋਇਆ! ਰਾਹੁਲ ਗਾਂਧੀ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰਾਹੁਲ ਗਾਂਧੀ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਨਰਿੰਦਰ ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨਰਿੰਦਰ ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨਫ਼ਰਤ ਦਾ ਵਪਾਰੀ ਨਰਿੰਦਰ ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਹੁਲ ਗਾਂਧੀ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰਵਨੀਤ ਬਿੱਟੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਵਨੀਤ ਬਿੱਟੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ!